ਤੇ ਮੁੜ ਕੇ ਪਤਾ ਲੱਗੇ ਵੀ ਜ਼ਮੀਨ ਵਾਲਾ ਜ਼ਮੀਨ ਦੇ ਕਾਗਜ਼ਾਂ 'ਚ ਨੁਕਸ ਹੈ। ਆ ਕੀ ਐਮਸੀ ਦੀ ਇਲੈਕਸ਼ਨ ਲੜੋ, ਸੀਟ ਦੱਸ ਦਿਓ ਕਿਹੜੀ ਤੇ ਤੁਸੀਂ ਜਿੱਤ ਆਪ ਜਿਹੜੀ ਮਾਈਕ ਦੇ ਅੱਗੇ ਬੋਲਦੇ ਹੋ, ਬੋਲਣ ਦਾ ਫਿਰ ਫਿਰ ਬੋਲਤੀ ਬੰਦ ਹੋ ਜਾਂਦੀ। ਆਸ਼ਵਾਸਨ ਦੇਣਾ ਚਾਹੁੰਦਾ, ਕੂੜੇ ਦਾ ਕੰਮ ਅੜਿੱਕੇ ਰੋਕੇ ਨਾ ਅੜਾਇਓ।
N G T ਵੱਲੋਂ ਇੱਕ ਵਾਰ ਫਿਰ ਪੰਜਾਬ ਨੂੰ ਭਾਰੀ ਭਰਕਮ ਜੁਰਮਾਨਾ ਕੀਤਾ ਗਿਆ। ਇਹ ਦੂਸਰੀ ਵਾਰ ਹੋਇਆ ਕਿ ਪੰਜਾਬ ਨੂੰ ਜੁਰਮਾਨਾ ਹੋਇਆ। ਕਿਉਂ ਜੁਰਮਾਨਾ ਹੋਇਆ, ਆ ਇਸ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ, ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਨੇ। ਰਾਣਾ ਜੀ, ਇੱਕ ਵਾਰ ਫਿਰ ਪੰਜਾਬ ਨੂੰ ਭਾਰੀ ਭਰਕਮ ਜੁਰਮਾਨਾ ਕੀਤਾ N G T ਵੱਲੋਂ, ਕੀ ਕਹਿਣਾ ਚਾਹੁੰਦੇ?
ਇਹ ਅੱਜ ਕੋਈ ਪਹਿਲੀ ਵਾਰ ਨਹੀਂ ਹੋਇਆ, ਇਹ ਪਿਛਲੇ ਸਾਲ ਵੀ ਹੋਇਆ ਸੀ ਔਰ ਕੁੱਲ ਮਿਲਾ ਕੇ ਦੋ ਹਜ਼ਾਰ ਤੋਂ ਵੱਧ ਜੁਰਮਾਨਾ ਦੋਵਾਂ ਸਾਲਾਂ 'ਚ ਹੋ ਚੁੱਕਿਆ। ਔਰ ਅਗਰ ਜੇ ਪੂਰੇ ਸਿਸਟਮ ਨੂੰ ਵੇਖਿਆ ਜਾਵੇ ਤੇ ਆਪਾਂ ਕਪੂਰਥਲੇ ਸ਼ਹਿਰ ਦੀ ਗੱਲ ਕਰ ਲਈਏ ਤੇ ਮੇਰੇ ਖਿਆਲ ਨਾਲ ਢਾਈਆਂ ਸਾਲਾਂ ਦੇ ਵਿੱਚ ਹੜਤਾਲ ਸੱਤ ਅੱਠ ਦਸ ਮਹੀਨੇ ਤੇ ਹੜਤਾਲ ਹੀ ਰਹੀ ਹੋਣੀ ਹੈ। ਉਹਨਾਂ ਦੀ ਕਿਸੇ ਨੇ ਸੁਣੀ ਨਹੀਂ, ਕਿਸੇ ਨੇ ਉਹਨਾਂ ਨੂੰ ਦੀ ਪ੍ਰੋਬਲਮ ਨੂੰ ਐਡਰੈਸ ਨਹੀਂ ਕੀਤਾ। ਚਲੋ ਇਹ ਤਾਂ ਇੱਕ ਕਾਰਨ ਹੋ ਗਿਆ। ਔਰ ਅਫਸਰਸ਼ਾਹੀ ਦੀ ਲਾਪਰਵਾਹੀ ਨਾਲ ਇਹ ਸਾਰਾ ਕੰਮ ਹੋ ਰਿਹਾ। ਜਦੋਂ ਅਫਸਰ ਕਹਿਣ ਕਿ ਵੀ ਅਸੀਂ ਪੋਲੀਟੀਕਲ ਇਲੈਕਟਿਡ ਬੰਦਿਆਂ ਦੇ ਉੱਪਰ ਦੀ ਹਾਂ, ਔਰ ਉਹ ਲੋਕ ਜਿਨ੍ਹਾਂ ਨੂੰ ਲੋਕਾਂ ਨੇ ਪੋਲੀਟੀਕਲੀ ਘਾਹ ਨਹੀਂ ਪਾਇਆ, ਉਹ ਆ ਕੇ ਸਟੇਟਮੈਂਟਾਂ ਦੇਣ ਤੇ ਅਫਸਰਸ਼ਾਹੀ ਨੂੰ ਬਲ ਮਿਲਦਾ। ਅੱਜ ਲੋੜ ਕੀ ਹੈ? ਅੱਜ ਲੋੜ ਹੈ ਕਿ ਚਾਹੇ ਕਪੂਰਥਲਾ ਹੋਵੇ ਜਾਂ ਪੰਜਾਬ ਦਾ ਕੋਈ ਵੀ ਸ਼ਹਿਰ ਹੋਵੇ, ਜਿਹੜੇ ਇਲੈਕਟਿਡ ਮੈਂਬਰ ਨੇ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ। ਸਾਢੇ ਚੌਦਾਂ ਕਰੋੜ ਤੋਂ ਉੱਪਰ ਅੱਜ ਕਪੂਰਥਲੇ ਦੇ ਖਜ਼ਾਨੇ 'ਚ, ਕਾਰਪੋਰੇਸ਼ਨ 'ਚ ਪਿਆ ਔਰ ਜ਼ਮੀਨ ਲੱਭਣੀ ਚਾਹੀਦੀ ਆ। ਲੱਭਣ ਦੇ ਇਖਤਿਆਰ ਔਰ ਜ਼ਿੰਮੇਵਾਰੀ ਕਾਰਪੋਰੇਸ਼ਨ ਦੇ ਮੇਅਰ, ਇਲੈਕਟਿਡ ਮੈਂਬਰ, ਉਹਨਾਂ ਨੂੰ ਬਗੈਰ ਕੌਨਫੀਡੈਂਸ ਦੇ ਲਏ ਇਹਨਾਂ ਨੇ ਚਾਰ ਕਿੱਲੇ ਜ਼ਮੀਨ ਲੱਭ ਦਿੱਤੀ। ਅਸੀਂ ਕਿਹਾ ਵੀ ਪਹਿਲਾਂ ਉਹਦੇ ਕਾਗਜ਼ ਚੈੱਕ ਕਰੋ, ਕਿਤੇ ਚਾਰ ਮਹੀਨਿਆਂ ਬਾਅਦ ਕੇਸ ਬਣਾ ਕੇ ਭੇਜ ਦਿਓ ਤੇ ਮੁੜ ਕੇ ਪਤਾ ਲੱਗੇ ਵੀ ਜ਼ਮੀਨ ਵਾਲਾ ਜ਼ਮੀਨ ਦੇ ਕਾਗਜ਼ਾਂ 'ਚ ਨੁਕਸ ਹੈ। ਤੇ ਮਜ਼ੇਦਾਰ ਗੱਲ ਹੈ, ਚੰਗਾ ਹੋਇਆ ਅਸੀਂ ਪਾਸ ਨਹੀਂ ਕੀਤੀ, ਵਰਨਾ ਇਹਨਾਂ ਅਫਸਰਾਂ ਦੀ ਮਿਹਰਬਾਨੀ ਦੇ ਨਾਲ ਉਹ ਜਿਹੜੀ ਜ਼ਮੀਨ ਸੀ, ਉਹ ਵੇਚਣ ਵਾਲਾ ਕਹਿੰਦਾ ਵੀ ਮੈਂ ਤਾਂ ਪਹਿਲਾਂ ਹੁਣ ਕਿਸੇ ਹੋਰ ਨੂੰ ਵੇਚ ਬੈਠਾ। ਇੱਦਾਂ ਨਹੀਂ ਕੰਮ ਹੁੰਦੇ ਹੁੰਦੇ। ਸਰਕਾਰ ਦੇ ਕੰਮ ਸੰਜੀਦਗੀ ਦੇ ਨਾਲ ਔਰ ਜ਼ਿੰਮੇਵਾਰੀ ਦੇ ਨਾਲ। ਔਰ ਅਫਸੋਸ ਕਈ ਦਫਾ ਇਹ ਵੀ ਹੁੰਦਾ ਹੁੰਦੇ ਆ ਬੰਦੇ ਪੋਲੀਟੀਕਲ ਪਾਰਟੀਆਂ 'ਚ ਵੀ ਜਿਹੜੇ ਮਾਈਕ ਦੇ ਅੱਗੇ ਵਿਚਾਰੇ ਕੰਟਰੋਲ ਨਹੀਂ ਕਰ ਪਾਉਂਦੇ ਆਪਣੇ ਆਪ ਨੂੰ। ਮੈਂ ਉਹਨਾਂ ਨੂੰ ਕਹਾਂਗਾ ਕਿ ਐਮਸੀ ਦੀ ਇਲੈਕਸ਼ਨ ਲੜੋ, ਸੀਟ ਦੱਸ ਦਿਓ ਕਿਹੜੀ ਤੇ ਤੁਸੀਂ ਜਿੱਤ ਸਕਦੇ ਹੋ। ਢੋਟ ਸਾਹਿਬ, ਉਹੀ ਸੀਟ ਖਾਲੀ ਕਰਾ ਦੇਣਾ ਮੈਂ, ਰਿਜ਼ਾਈਨ ਕਰਵਾ ਦੇਣਾ ਆਪਣੇ ਐਮਸੀ ਤੋਂ, ਤੇ ਆਓ ਜਿੱਤ ਕੇ ਆਓ। ਮੇਰੇ ਖਿਆਲ ਨਾਲ ਤੁਹਾਨੂੰ ਇੱਕ ਮੌਕਾ ਮਿਲੇਗਾ। ਆਪ ਜਿਹੜੀ ਮਾਈਕ ਦੇ ਅੱਗੇ ਬੋਲਦੇ ਹੋ, ਬੋਲਣ ਦਾ ਫਿਰ ਫਿਰ ਬੋਲਤੀ ਬੰਦ ਹੋ ਜਾਏਗੀ। ਹਾਂ, ਬੋਲੋ।
ਪਰ ਪਰ ਉਹਨਾਂ ਨੇ ਤਾਂ ਇੱਕ ਲੰਬੀ ਚੌੜਾ ਵੀਡੀਓ ਸੰਦੇਸ਼ ਜਾਰੀ ਕਰਕੇ ਕਾਫੀ ਡਾਟੇ ਡੂਟੇ ਵੀ ਪੇਸ਼ ਕੀਤੇ।
ਯਾਰ, ਡਾਟੇ ਪੇਸ਼ ਕੀਤੇ, what authority does he have? ਪਹਿਲੀ ਗੱਲ, ਚਲੋ aam aadmi party ਦਾ ਕਾਰਜਕਰਤਾ ਕੰਮ ਕਰਨਾ ਚਾਹੀਦਾ, ਫਿਰ ਇਹ ਡਾਟੇ ਇੱਥੇ ਕਿਉਂ ਪੇਸ਼ ਕਰਦਾ? ਇਹ ਕਮਿਸ਼ਨਰ ਕੋਲ ਜਾ ਕੇ ਕਰੇ, ਡੀਸੀ ਕੋ ਕਰੇ, ਉੱਪਰ ਜਾ ਕੇ ਗੱਲ ਕਰੇ, ਫਿਰ ਇੱਕ ਥੱਪ ਕੇ ਕਹੇ ਕਿ ਮੈਂ ਆਹ ਕੀਤਾ। ਮੌਕਾ ਇਹਨੂੰ ਵੀ ਇਹਦਾ ਹੱਕ ਹੈ ਭਾਈ, ਕਰੋ।
ਉਹਨਾਂ ਨੇ ਇੱਕ ਇਲਜ਼ਾਮ ਵੀ ਲਾਏ, ਕਹਿੰਦੇ ਕਿ ਇੱਥੇ ਕਬਜ਼ੇ ਹੋਏ ਆ, ਕਬਜ਼ੇ ਕਰਵਾਏ ਗਏ।
ਉਹ ਤੇਰੇ ਪੋਤੜੇ ਫੋਲੇ ਨਾ ਮੈਂ ਤੇ ਲੱਭਣਾ ਬਹੁਤ ਕੁਝ ਆ। ਮੇਰੇ ਖਿਆਲ ਨਾਲ ਟੋਟ ਸਾਹਿਬ, ਮੈਨੂੰ ਮਜਬੂਰ ਨਾ ਕਰੋ ਕਿ ਮੈਂ ਬੋਲਾਂ।
ਰਾਣਾ ਜੀ, ਜਨਮ ਅਸ਼ਟਮੀ ਦਾ ਤਿਉਹਾਰ ਹੈਗਾ, ਸ਼ੋਭਾ ਯਾਤਰਾ ਨਿਕਲਣੀ ਆ, ਪਰ ਸ਼ਹਿਰ ਦੇ ਵਿੱਚ ਅ, ਸਫਾਈ ਦੀ ਮਾੜਾ ਹਾਲ ਹੈਗਾ, ਤਾਂ ਸੰਗਤਾਂ ਦੀ ਆਸਥਾ ਨੂੰ ਵੀ ਠੇਸ ਪਹੁੰਚ ਰਹੀ।
ਬਿਲਕੁਲ ਪਹੁੰਚ ਰਹੀ ਹੈ, ਦੁੱਖ ਹੈ ਮੈਨੂੰ ਇਸ ਗੱਲ ਦਾ। ਬੜੀ ਤੇਜ਼ੀ ਦੇ ਨਾਲ ਅਸੀਂ ਸਾਫ਼ ਕਰ ਦਿੱਤਾ, ਚੈੱਕ ਕਰਕੇ ਆਓ। ਉਹ ਜਿੱਥੇ ਜਿੱਥੇ ਸਾਫ਼ ਕੀਤਾ, ਹੁਣ ਗੱਲ ਹੈ ਵੀ ਅੱਗੇ ਜ਼ਮੀਨ ਦੀ ਲੋੜ ਹੈ, ਉਹ ਹੁਣ ਅਸੀਂ ਲੱਭ ਕੇ ਦੇਣੀ ਆ। ਅੱਜ ਤਾਈਂ ਤਾਂ ਅਫਸਰ ਤੇ ਕਮਿਸ਼ਨਰ ਹੀ ਲੱਭਦੇ ਸੀਗੇ, ਹੁਣ ਪੋਲੀਟੀਕਲ ਬੰਦੇ ਲੱਭ ਕੇ ਦੇਣਗੇ ਤੇ ਕੰਮ ਨੂੰ ਚਾਲੂ ਕਰਨਗੇ। ਔਰ ਮੈਂ ਤੁਹਾਨੂੰ ਆਸ਼ਵਾਸਨ ਦੇਣਾ ਚਾਹੁੰਦਾ, ਕੂੜੇ ਦਾ ਕੰਮ ਅੜਿੱਕੇ ਰੋਕੇ ਨਾ ਅੜਾਇਓ, ਐਵੇਂ ਮਾਈਕ ਜੇ ਦੇ ਅੱਗੇ ਆ ਕੇ ਬੋਲ ਕੇ ਮਨੋਬਲ ਕੰਮ ਕਰਨ ਵਾਲਿਆਂ ਦਾ ਡਾਊਨ ਕਰਦੇ ਹੋ। ਅੱਜ ਤਾਈਂ ਤਾਂ ਸੀਗਾ ਅਫਸਰਾਂ ਦਾ, ਹੁਣ ਕਰਕੇ ਵਿਖਾਵਾਂਗੇ, ਕਿਉਂਕਿ ਅਫਸਰਾਂ ਨੂੰ ਨੱਥ ਪਾ ਲਈ ਅਸੀਂ।
ਰਾਣਾ ਜੀ, ਕਿੱਦਾਂ ਮਸਲਾ ਹੱਲ ਹੋਊ? ਇਹ ਕੂੜਾ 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 ਇਹ ਸ਼ਬਦ ਬਹੁਤ ਹੁਣ ਲੋਕੀ ਸੁਣ ਕੇ ਅੱਕ ਗਏ ਕਪੂਰਥਲੇ ਵਾਲੇ।
ਬਿਲਕੁਲ, ਸਾ ਕਪੂਰਥਲਾ ਨਹੀਂ, ਸਾਰਾ ਪੰਜਾਬ, ਤੁਸੀਂ ਅਖਬਾਰਾਂ ਪੜ੍ਹੋ, ਸਾਰੇ ਪੰਜਾਬ 'ਚ ਇਹੀ ਹਾਲ ਆ। ਇਹ ਜਦ ਤਾਈਂ ਕਮਿਸ਼ਨਰ ਔਰ ਕਾਰਪੋਰੇਸ਼ਨ ਜਾਂ ਨਗਰ ਕੌਂਸਲ ਦੇ ਅਫਸਰਾਂ ਨੂੰ ਦਰਦ ਨਹੀਂ ਨਾ ਹੋਏਗਾ ਲੋਕਾਂ ਦਾ, ਤਦ ਤਾਈਂ ਸਫਾਈ ਨਹੀਂ ਹੋ ਸਕਦੀ। ਲੇਕਿਨ ਕਈ ਦਫਾ ਜਦੋਂ ਹੱਦੋਂ ਪਾਰ ਹੋ ਜਾਂਦੀਆਂ ਗੱਲਾਂ ਤੇ ਜੱਗੋਂ ਵਾਰੀਆਂ ਵੀ ਕਰਨੀਆਂ ਪੈਂਦੀਆਂ, ਤੇ ਜੱਗੋਂ ਵਾਰੀਆਂ ਕਰਕੇ ਅਸੀਂ ਕਪੂਰਥਲਾ ਸਾਫ਼ ਕਰਕੇ ਦਿਖਾਵਾਂਗੇ।
ਸੋ ਇਹ ਸਨ ਰਾਣਾ ਗੁਰਜੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਹੁਣ ਸਾਨੂੰ ਆਪਣੇ ਹੱਥੀਂ ਕਮਾਨ ਲੈਣੀ ਪੈਣੀ ਹੈ ਤੇ ਹੁਣ ਥੋੜ੍ਹੀ ਉਡੀਕ ਕਰੋ, ਫਿਰ ਅਸੀਂ ਸ਼ਹਿਰ ਨੂੰ ਸਾਫ਼ ਕਰਕੇ ਦਿਖਾਵਾਂਗੇ।